ਨਮਸਕਾਰ ਪਿਆਰੇ ਦਰਸ਼ਕੋ, ਸਵੇਰ ਸਵੇਰ ਦਾ ਸਮਾਂ ਹੈ ਤੇ ਅਸੀਂ ਇੱਕ ਵੀਡੀਓ ਪਾਉਣ ਜਾ ਰਹੇ ਹਾਂ। ਵੀਡੀਓ ਵੀ ਪਿੰਡ ਮਨਸਾਲੀ ਤੋਂ, ਮੇਰੇ ਆਪਣੇ ਪਿੰਡ ਤੋਂ ਹੈਗੀ ਹੈ, ਗ੍ਰਾਮ ਪੰਚਾਇਤ ਮਨਸਾਲੀ ਦੀ। ਤੇ ਇੱਕ ਪਾਸੇ ਸਰਕਾਰ ਕਹਿ ਰਹੀ ਹੈ ਵੀ ਯੁੱਧ ਨਸ਼ਿਆਂ ਵਿਰੁੱਧ, ਲੇਕਿਨ ਜਿਹੜੇ ਨਸ਼ੇ ਕਰਨ ਵਾਲੇ ਜਾਂ ਨਸ਼ੇੜੀ ਹੈ, ਉਹ ਦੂਜੇ ਪਾਸੇ ਚੋਰੀਆਂ ਨੂੰ ਵੀ ਇਲਜ਼ਾਮ ਦੇ ਰਹੇ ਨੇ। ਜ਼ਿਲ੍ਹੇ ਦੇ ਵਿੱਚ ਕਾਫੀ ਚੋਰੀਆਂ ਹੋ ਰਹੀਆਂ, ਪਰ ਲੇਕਿਨ ਅੱਜ ਪਿੰਡ ਮਨਸਾਲੀ ਦੀ ਗੱਲ ਕਰਾਂ ਤਾਂ ਰਾਤ ਇੱਕ ਦਿਨ ਪਹਿਲਾਂ ਪਿੰਡ ਮਨਸਾਲੀ ਦੀ ਜਿਹੜੀ ਵਾਟਰ ਸਪਲਾਈ ਦੀ ਤਾਰ ਕੱਟੀ ਗਈ ਸੀਗੀ, ਲੇਕਿਨ ਅਹ, ਲ- ਚੋਰੀ ਨਹੀਂ ਕਰਕੇ ਗਏ ਸੀਗੇ। ਪਰ ਸਾਡੀ ਪੰਚਾਇਤ ਤੇ ਸਰਪੰਚ ਸਰਪੰਚ ਅਸੀਂ ਇਕੱਠੇ ਹੋਏ ਤੇ ਉਸ ਤਾਰ ਨੂੰ ਦੁਬਾਰੇ ਅ, ਅ, ਜੋੜਿਆ। ਉਹ ਤੋਂ ਬਾਅਦ ਪਿੰਡ ਨੂੰ ਪਾਣੀ ਦਿੱਤਾ। ਸਭ ਨੂੰ ਪਤਾ ਗਰਮੀਆਂ ਦਾ ਮੌਸਮ ਹੈ, ਪਾਣੀ ਕਿੰਨਾ ਜ਼ਰੂਰੀ ਹੈ। ਪਰ ਲੇਕਿਨ ਆਹ ਦਿਖਾਓ, ਮੈਂ ਅੰਦਰ ਦਿਖਾਉਂਦਾ ਸਾਰੀ ਗੱਲਬਾਤ। ਆਹ ਵਾਟਰ ਸਪਲਾਈ ਹੈ, ਇਹ ਵਾਟਰ ਸਪਲਾਈ ਦਾ ਮੇਨ ਗੇਟ ਹੈਗਾ ਤੇ ਰਾਤ ਨੂੰ ਆਹ ਜਿਹੜੀ ਤਾਰ ਹੁੰਦੀ ਹੈ, ਜਿਹਨੂੰ ਆਪਾਂ ਆਹ ਕੇਬਲ ਕਹਿੰਦੇ ਆ, ਆਹ ਕੇਬਲ ਨੂੰ ਕੱਟ ਕੇ ਚੋਰ ਸ਼ਰੇਆਮ ਕੱਟ ਕੇ ਲੈ ਗਏ ਆ। ਆਹ ਸਾਹਮਣੇ ਜਿਹੜੀ ਤਾਰ ਇਸ, ਇਸ ਜਗ੍ਹਾ ਤੋਂ ਜਾਂਦੀ ਹੈ ਜੀ, ਸਾਹਮਣੇ ਅੱਗੇ ਜਾ ਕੇ ਮੋਟਰ ਦਾ ਕਨੈਕਸ਼ਨ ਹੈ। ਘੱਟੋ ਘੱਟ ਵੀ ਕਿੰਨੀ
ਕਿਤੇ ਲਾਸਾ ਬੈਠ ਵੀ ਜਾਵੇ, ਉਹ ਲੱਗ ਜਾਂਦਾ।
ਅਹ,
ਉਹ ਵੀ ਉਹਦੇ ਤੇ ਐਂ ਦੱਬ ਹੋਵੇ ਐਂ ਜਿੱਥੇ ਨੂੰ ਛੱਡ
ਐ ਨੀ ਪਾਸੇ ਉਹ ਵੱਡੀ।
ਅਹ, ਅਹ, ਸਰਪੰਚ ਸਾਹਿਬ, ਇਹ ਜਿਹੜੀ ਤਾਰ ਹੈ ਕਿੰਨੀ ਕੁ ਲੰਬੀ ਹੋਊਗੀ ਜਿਹੜੀ ਆਪਾਂ ਕੱਟ ਹੋਈ ਹੈ ਇਹ?
ਸਰ, ਇਹ ਤਾਰ ਕਰੀਬ ਮੰਨ ਲਓ ਜੀ ਅੱਸੀ ਤੋਂ ਨੱਬੇ ਮੀਟਰ ਦੇ ਕਰੀਬ ਤਾਰ ਹੋਣੀ ਹੈ ਜੀ।
ਇਹ ਡਬਲ ਦੀ ਦੇਖ ਲਓ ਕਿੰਨੀ।
ਹੂੰ
ਤੇ ਕੱਲ ਮੰਨ ਲਓ ਪੰਚਾਇਤ ਮੈਂਬਰ ਉਰੇ ਆਏ ਸੀ, ਕੱਲ ਜਦੋਂ ਇਹਦੇ ਮੋਟਰ ਦੀ ਕੱਟ ਹੀ ਲੱਗਿਆ ਸੀ ਤੇ ਸਾਰੇ ਪੰਚਾਇਤ ਮੈਂਬਰ ਨੇ ਆ ਕੇ ਦੇਖਿਆ ਵੀ ਤਾਂ ਜੋੜ ਲਾ ਕੇ ਤੇ ਚਲਾ ਦਿੱਤੀ ਗਈ ਮੰਨ ਲਓ।
ਹੂੰ ਹੂੰ ਹੂੰ
ਪਰ ਕਹਿੰਦੇ ਰਾਤ ਫੇਰ ਬਾਅਦ ਹੋ ਗਈ ਹੈ ਜੀ, ਦੁਬਾਰੇ ਬੰਦੇ ਨੇ ਕਿਤੇ ਪਲੈਨਿੰਗ ਕਰਕੇ ਮੰਨ ਲਓ ਜੀ ਦੁਬਾਰੇ ਰਾਤ ਵੱਢ ਲਏ ਆ।
ਹੁਣ ਅਸੀਂ ਜਦੋਂ ਦੁਬਾਰੇ ਤਾਰ ਲਗਾਉਂਗੇ ਤਾਂ ਕਿੰਨੀ ਕੀਮਤ ਦੀ ਤਾਰ ਹੈ ਇਹ?
ਸਰ, ਇਹ ਕਰੀਬ ਦਸ ਹਜ਼ਾਰ ਦੇ ਕਰੀਬ ਹੋਊਗੀ ਜੀ ਇਹ ਤਾਰ, ਕਿਉਂਕਿ ਕਿਉਂਕਿ ਦੋ ਸੌ ਰੁਪਏ ਜਾਂ ਡੇਢ ਸੌ ਦੋ ਸੌ ਦੇ ਕਰੀਬ ਮੀਟਰ ਹੁੰਦੀ ਹੈ ਜੀ ਇਹ ਤਾਰ।
ਹੂੰ
ਹਾਂਜੀ, ਕਬਾੜੀਏ ਲਈ ਤਾਂ ਇੱਕ ਮੰਨ ਲਓ ਹੋ ਗਿਆ ਵੀ ਇਹ ਪੰਜਾਹ ਸੌ ਰੁਪਏ ਹਜ਼ਾਰ ਨੂੰ ਵੇਚਤੀ ਹੈ ਜੀ ਤੇ ਪਿੰਡ ਦਾ ਤਾਂ ਨੁਕਸਾਨ ਕਰਤਾ ਜੀ।
ਬਿਲਕੁਲ ਜੀ, ਬਿਲਕੁਲ। ਹਜ਼ਾਰ ਕੁ। ਹੂੰ
ਤੇ ਪੁਲਿਸ ਪ੍ਰਸ਼ਾਸਨ ਨੂੰ ਅਸੀਂ ਇਹ ਬੇਨਤੀ ਕਰ ਰਹੇ ਹਾਂ ਮੰਨ ਲਓ ਵੀ ਤੁਸੀਂ ਵੀ ਚੈਕਿੰਗ ਰੱਖੋ ਜੀ ਮੰਨ ਲਓ।
ਗਸ਼ਤ ਜਿਹੜੀ ਹੈ ਬਿਲਕੁਲ ਨਹੀਂ ਹੈ।
ਹਾਂ, ਗਸ਼ਤ ਬਿਲਕੁਲ ਨਹੀਂ ਹੈਗੀ ਜੀ ਪਿੰਡਾਂ ਦੇ ਵਿੱਚ ਮੰਨ ਲਓ ਜੀ।
ਹੂੰ ਪਰ
ਰਾਤ ਵੀ ਚੱਕ ਕਰਮਾਂ ਦੇ ਵਿੱਚ ਇੱਕ ਬੰਦਾ ਘੇਰਿਆ ਸੀ, ਮੋਟਰਸਾਈਕਲ ਨੰਬਰ ਉਹਦਾ ਦੂਜੇ ਸਰਪੰਚ ਸਾਹਿਬ ਕਹਿ ਰਹੇ ਆ ਵੀ ਆਪਾਂ ਦੇਵਾਂਗੇ, ਤੇ ਉਹ ਬੰਦਾ ਫਰਾਰ ਹੋ ਗਿਆ ਜੀ ਮੰਨ ਲਓ।
ਹੂੰ ਹੂੰ ਬਿਲਕੁਲ।
ਹਾਂਜੀ ਜੀ।
ਤੇ ਹਾਂਜੀ ਰਾਜਾ ਜੀ, ਤੁਸੀਂ ਰਾਤੀ ਅਹ, ਇੱਥੇ ਪਾਣੀ ਛੱਡਦੇ ਆ ਸਾਡੇ ਜਿਹੜੇ ਮ- ਉੱਪਰ ਇੱਥੇ ਮੋਟਰ ਦੇ, ਤੁਸੀਂ ਦੱਸੋ ਦੇ ਕੀ ਦੇਖਿਆ ਸਵੇਰੇ ਆ ਕੇ?
ਸਵੇਰੇ ਮੈਂ ਆਇਆ ਜੀ ਜਦੋਂ ਛੇ ਵਜੇ ਮੋਟਰ ਚਲਾਉਣ ਤੇ ਤਾਰ ਕੱਟੀ ਹੋਈ ਸੀ।
ਹੂੰ ਆ ਦਿਖਾਓ ਤਾਂ ਤਾਰ ਸਾਹਮਣੇ ਆ ਕੱਟ ਕੇ ਨਾਲ ਰਹਿ ਗਈ ਇੱਥੋਂ ਕੱਟ ਆ, ਘੱਟੋ ਘੱਟ ਵੀ ਦਸ ਦਸ ਵੀਹ ਵੀਹ ਮੀਟਰ, ਵੀਹ ਵੀਹ ਤੀਹ ਮੀਟਰ ਤਾਰ ਹੋਣੀ ਹੈ ਇਹ।
ਉਧਰ ਬੋਰ ਦੇ ਕੋਲੋਂ ਕੱਟੀ ਹੋਈ ਸੀ। ਨਹੀਂ, ਵੀਹ ਤੀਹ ਮੀਟਰ ਤੋਂ ਤਾਂ ਵੱਧ ਡਬਲ ਕੇਬਲ ਆ ਜੀ, ਦੇਖੋ ਕਿੰਨੀ ਹੋ ਗਈ।
ਆ ਚਲੋ ਡਬਲ ਹੋ ਗਈ ਹੈ, ਪਰ ਲੇਕਿਨ ਜਦੋਂ ਤੁਹਾਨੂੰ ਪਤਾ ਵੀ ਕੱਲ ਤਾਰ ਇਕੱਠੀ ਹੋਈ ਸੀਗੀ ਤੇ ਹੋ ਸਕਦਾ ਚੋਰਾਂ ਤੋਂ ਕੋਈ ਬੰਦਾ ਆ ਗਿਆ ਹੋਵੇ, ਛੱਡ ਦਿੱਤੀ ਗਈ ਹੈ।
ਹਾਂ,
ਤੁਸੀਂ ਕੋਈ ਹਰਕਤ ਰਾਤੀ ਕੋਈ ਨਿਗਾਹ ਨੀ ਰੱਖੀ ਸੀ?
ਰਾਤੀ ਨਿਗਾਹ ਰੱਖਦੇ ਰਹੇ ਆ, ਜਦੋਂ ਜਾਗ ਆਈ ਆ ਉਦੋਂ ਬਾਅਦ ਪਤਾ ਨਹੀਂ ਕਦੋਂ ਲੈ ਗਿਆ।
ਹੂੰ ਪਰ ਕਿੰਨੇ ਕੁ ਵਜੇ ਤੱਕ ਤੁਸੀਂ ਗੇੜੇ ਮਾਰਦੇ ਰਹੇ, ਪਰ ਉਹਦੇ ਬਾਅਦ ਤੁਸੀਂ ਨਹੀਂ ਆਏ?
ਦੇਖੋ, ਗੇੜੇ ਨੌ ਦਸ ਵਜੇ ਤੱਕ ਤਾਂ ਜਾਗਦੇ ਹੀ ਰਹਿੰਦੇ ਆ।
ਸਾਰੇ ਜਾਗਦੇ ਰਹਿੰਦੇ ਹਾਂ।
ਉਹਦੇ ਬਾਅਦ ਰਾਤ ਨੂੰ ਵੀ ਬਾਰਾਂ ਇੱਕ ਵਜੇ ਤੱਕ ਤਾਰ ਹੈਗੀ ਸੀ।
ਹੂੰ
ਉੱਥੋਂ ਲਾਈਟ ਮਾਰ ਕੇ ਦੇਖੀ, ਬਾਰਾਂ ਇੱਕ ਵਜੇ ਤੱਕ ਤਾਰ ਹੈ ਸੀ।
ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਉਸ ਤੋਂ ਬਾਅਦ ਦੀ ਘਟਨਾ ਹੋ ਸਕਦੀ ਹੈ।
ਹਾਂਜੀ, ਬਾਹਰ ਦੀ ਘਟਨਾ ਹੋ ਸਕਦੀ।
ਬਿਲਕੁਲ ਜੀ, ਅਹ ਆਪਾਂ ਕਹਿ ਸਕਦੇ ਹਾਂ ਕਿ ਰਾਤ ਨੂੰ ਜਿਹੜੇ ਲੋਕ ਚੋਰੀਆਂ ਕਰਨ ਦੇ ਜਿਹੜੇ ਆਦੀ ਹੈ, ਦੋ ਵਜੇ ਤੋਂ ਬਾਅਦ ਅਲਰਟ ਹੋ ਜਾਂਦੇ ਆ। ਪਰ ਲੇਕਿਨ ਇੱਧਰ ਨਾਲ ਹੀ ਘਰ ਦਿਖਾਓ, ਇੱਧਰ ਨੇੜੇ ਘਰ ਵੀ ਸੀਗਾ। ਚੋਰਾਂ ਦੇ ਹੌਸਲੇ ਇੰਨੇ ਬੁਲੰਦ ਹੈ ਕਿ ਘਰ ਨੇੜੇ ਹੋਣ ਦਾ ਵੀ ਕੋਈ ਅਹ, ਬਿਲਕੁਲ ਉਹਨਾਂ ਨੂੰ ਡਰ ਨਹੀਂ ਸੀਗਾ।
ਪੰਜ ਸਾਲ ਪਹਿਲਾਂ ਬੈਟਰੀ ਉਤਰੀ ਇੱਥੋਂ ਉਹਦੇ।
ਅੱਛਾ, ਅਹ ਜਿਹੜੇ ਝੋਲੀ ਲੈ ਕੇ, ਇਹ ਦੱਸਿਆ ਜਾ ਰਿਹਾ ਕਿ ਕੁਝ ਪਿੰਡਾਂ ਦੇ ਵਿੱਚ ਝੋਲੀਆਂ ਟਪਾ ਕੇ ਲੋਕੀ ਘੁੰਮਦੇ ਆ, ਜਿਵੇਂ ਕੁਆੜ ਚੋਰ ਦਾ ਬਹਾਨਾ ਜਿਹੜਾ ਉਹ ਮਾਰਦੇ ਆ ਤੇ ਦਿਨ ਵਿੱਚ ਉਹ ਸੈਟਿੰਗ ਕਰ ਲੈਂਦੇ ਆ ਕਿੱਥੇ ਕਿੱਥੇ ਕਿਹੜੀ ਚੀਜ਼ ਰਾਤ ਨੂੰ ਚੱਕਣਯੋਗ ਹੈ। ਪਰ ਲੇਕਿਨ ਜਿਹੜੇ ਸਾਡੇ ਨੇੜੇ ਤੇੜੇ ਕੁਆੜੀਏ ਹੈ, ਉਹ ਕੁਆੜੀਏ ਜਿਹੜੇ ਇਸ ਸਮਾਨ ਨੂੰ ਖਰੀਦਦੇ ਆ, ਜਿਹੜੀ ਲੱਖਾਂ ਹਜ਼ਾਰਾਂ ਰੁਪਏ ਦਾ ਸਮਾਨ ਨੂੰ ਕੁਝ ਕੁਝ ਪੈਸਿਆਂ ਦੇ ਵਿੱਚ ਖਰੀਦ ਲੈਂਦੇ ਆ, ਤੇ ਉਹਨਾਂ ਦੇ ਉੱਤੇ ਵੀ ਪੁਲਿਸ ਨੂੰ ਕੰਡਾ ਜਿਹੜਾ ਸ਼ਿਕੰਜਾ ਕੱਸਣਾ ਚਾਹੀਦਾ ਹੈ ਕਿ ਅਮ, ਉਹਨਾਂ ਨੂੰ ਜਿਹੜੇ ਵੀ ਚੋਰੀ ਕੀਤੀ, ਉਹ ਵੀ ਚੋਰੀ ਦੇ ਵਿੱਚ ਬਰਾਬਰ ਦੇ ਹਿੱਸੇਦਾਰ ਹੈ ਜਿਹੜੇ ਚੋਰੀ ਦਾ ਸਮਾਨ ਖਰੀਦਦੇ ਆ। ਆਹ ਮੋਟਰ ਹੈ ਸਾਡੀ, ਜਿਹੜੀ ਕਿ ਪਿੰਡ ਮਨਸਾਲੀ ਦੇ ਵਿੱਚ ਪਾਣੀ ਦੀ ਜਿਹੜੀ ਬੜੀ ਅ, ਕਿੱਲਤ ਇਸ ਵੇਲੇ ਗਰਮੀ ਕਰਕੇ ਵੀ ਚੱਲ ਰਹੀ ਹੈ। ਪਰ ਲੇਕਿਨ ਕਹਿਣ ਦਾ ਮਤਲਬ ਇਹ ਹੈ ਵੀ ਹਾਲਾਤ ਦੇਖੋ ਕਿਦਾਂ ਦੇ ਹੋ ਗਏ ਆ ਪੰਜਾਬ ਦੇ। ਹੁਣ ਲੱਗਦਾ ਵੀ ਹੁਣ ਸਰਪੰਚ ਸਾਹਿਬ ਨੂੰ ਵੀ ਇਹ ਪਹਿਰੇ ਦੇ ਲਾਉਣੇ ਪੈਣਗੇ ਪਿੰਡਾਂ ਦੇ ਵਿੱਚ, ਕਿਉਂਕਿ ਕਿਸੇ ਕੋਈ ਸਮਾਂ ਸੀ ਅਸੀਂ ਛੋਟੇ ਛੋਟੇ ਹੁੰਦੇ ਸੀ, ਕਾਲੇ ਕੱਛਿਆਂ ਵਾਲੇ ਕਰਕੇ ਪਹਿਰੇ ਲਾਉਂਦੇ ਸੀਗੇ, ਤੇ ਤੁਹਾਨੂੰ ਪਤਾ ਨਾ ਜੀ, ਤੇ ਹੁਣ ਵੀ ਹਾਲਾਤ ਐਵੇਂ ਲੱਗਦੇ ਨੇ।
ਪਹਿਲਾਂ ਲਾਉਂਦੇ। ਹਾਂ ਜੀ ਹਾਂ।
ਉਹਦੇ ਨਾਲੋਂ ਹੀ ਬਦਤਰ।
ਉਹਦੇ ਨਾਲ ਬਦਲ ਉਹ ਕਾਲੇ ਕੱਛਿਆਂ ਵਾਲੇ, ਚਲੋ ਬੰਦਾ ਨੇ ਉਹ ਤਾਂ ਫਿਰ ਵੀ ਉਹ ਕਰ ਲੈਂਦੇ ਸੀ।
ਉਹ ਇਹ ਤਾਂ ਅਹ, ਲੁਕ ਛਿਪ ਕੇ ਆਉਂਦੇ ਆ, ਪਤਾ ਹੀ ਨਹੀਂ ਲੱਗਦਾ ਕਦੋਂ ਵੱਢ ਲੈ ਜਾਂਦੇ ਤਾਰਾਂ ਤੂਰਾਂ।
ਹੂੰ ਪਰ ਮੈਨੂੰ ਅਹ, ਕਾਫੀ ਫੋਨ ਹੋਰ ਪਾਸੇ ਤੇ ਵੀ ਆ ਰਹੇ ਵੀ ਕਾਫੀ ਇਲਾਕਿਆਂ ਦੇ ਵਿੱਚ ਤਾਰਾਂ ਕੱਟ ਹੋ ਰਹੀਆਂ, ਘਨੌਲੀ ਏਰੀਏ ਦੇ ਵਿੱਚ, ਜਿਵੇਂ ਸਿੰਘਪੁਰੇ ਦੇ ਦੱਸ ਰਹੇ ਸੀ ਡਿੰਪਲ ਜੀ ਤੁਸੀਂ।
ਹਾਂਜੀ, ਸਿੰਘਪੁਰੇ ਤਾਰਾਂ ਅਮ, ਵੱਢ ਹੋਈਆਂ ਮੋਟਰ ਤੋਂ ਤੇ ਪਹਿਲਾਂ ਚੱਕ ਕਰਮਾਂ 'ਚ ਵੀ ਵੱਢ ਹੋਈਆਂ ਏ।
ਹੂੰ ਜੀ।
ਥਲੀ ਵਿੱਚੋਂ ਪਹਿਲਾਂ ਜਨਰੇਟਰ ਅਮ, ਫੀਲਡਾਂ, ਮਤਲਬ ਜਨਰੇਟਰ, ਪੰਜ ਜਨਰੇਟਰ ਚੋਰੀ ਹੋਈ ਸੀ ਇੱਕੇ ਰਾਤ ਦੇ ਵਿੱਚ।
ਹੂੰ ਪਰ ਲੇਕਿਨ ਮੈਂ ਪੁਲਿਸ ਨਾਲ ਗੱਲ ਕੀਤੀ, ਪੁਲਿਸ ਕਹਿੰਦੇ ਵੀ ਸਾਡੇ ਕੋਲ ਕੋਈ ਸ਼ਿਕਾਇਤ ਨਹੀਂ ਕਿਸੇ ਦੀ ਹੈਗੀ।
ਤੇ
ਜਾਂ ਪੁਲਿਸ ਨੂੰ ਦੱਸਦੇ ਨਹੀਂ ਹੋਗੇ ਜਦੋਂ ਚੋਰੀ ਹੁੰਦੀ ਹੈ?
ਇਸ ਦੇ ਬਾਰੇ ਤਾਂ ਆਪਾਂ ਕੁਛ ਨਹੀਂ ਕਹਿ ਨਹੀਂ ਸਕਦੇ। ਹੁਣ ਸਾਡੇ ਕੱਲ੍ਹ ਵੀ ਅਸੀਂ ਅਮ, ਕੇਬਲ ਵੱਢੀ ਹੋਈ ਸੀ ਤੇ ਅਸੀਂ ਜੁਆਇੰਟ ਮਾਰ ਕੇ, ਉਹਨੂੰ ਜੋੜ ਮਾਰ ਕੇ ਜੀ, ਤੇ ਕੇਬਲ ਇਕੱਠੀ ਕਰੀ ਹੋਈ ਸੀ ਤੇ ਅਸੀਂ ਉੱਦਾਂ ਹੀ ਦੁਬਾਰੇ ਵਿਛਾ ਕੇ ਅਸੀਂ ਜੋੜ ਕਰ ਲਗਾ ਕੇ ਮੋਟਰ ਚਾਲੂ ਕਰ ਲਈ ਸੀ ਤੇ ਆ ਉਸ ਤੋਂ ਅਗਲੇ ਦਿਨ ਤੇ ਅੱਜ ਇੱਕੀ ਤਰੀਕ ਨੂੰ ਆਪਣੇ ਕੇਬਲ ਸਾਰੀ ਉਹ ਵੱਢ ਕੇ ਲੈ ਗਈ ਜੀ।
ਆਹ ਦੇਖੋ। ਹੂੰ ਸ਼ੁਕਰ ਹੈ ਜੀ, ਤੁਸੀਂ ਵੀ ਪੰਚ ਹੈ ਪਿੰਡ ਦੇ, ਤੁਸੀਂ ਕੀ ਕਹਿਣਾ ਚਾਹੋਗੇ ਇਸ ਕਰਕੇ?
ਭਾਈ, ਅਸੀਂ ਤੇ ਇਹੀ ਬੇਨਤੀ ਕਰਦੇ ਪੁਲਿਸ ਪ੍ਰਸ਼ਾਸਨ ਨਾਲ ਵੀ ਇਹਦੀ ਖਿਲਾਫ ਕਾਰਵਾਈ ਕੀਤੀ ਜਾਵੇ ਔਰ ਜੋ ਵੀ ਇਹਦੇ ਵਿੱਚ ਹੈ ਉਹਨੂੰ ਘੱਟੋ ਘੱਟ ਜੇਲ੍ਹ ਤਾਂ ਹੋਣੀ ਚਾਹੀਦੀ।
ਹੂੰ ਹੂੰ ਯਾਨੀ ਕਿ ਚੋਰ ਆ ਜਿਹੜੇ, ਉਹਨਾਂ ਨੂੰ ਅਹ, ਉਹਨਾਂ ਨੂੰ ਇਸ ਤਰ੍ਹਾਂ ਇਹ ਇੱਕ ਅਲੱਗ ਇੱਦਾਂ ਦੀ ਧਾਰਾ ਲਾਉਣੀ ਚਾਹੀਦੀ ਹੈ ਕਿ ਉਹ ਜਿਹੜੇ ਦੁਬਾਰੇ ਕੋਈ ਵੀ ਹੋਰ ਚੋਰੀ ਕਰਨ ਦੀ ਉਹ ਨਾ ਕਰੇ। ਪਰ ਲੇਕਿਨ ਹੁਣ ਅਹ, ਮਸਲਾ ਇਹ ਹੈ ਵੀ ਆਪਾਂ ਇਹਨੂੰ ਹੁਣ ਰਾਖੀ ਕਿੱਦਾਂ ਕਰਾਂਗੇ, ਇਹਦੀ ਸੁਰੱਖਿਆ ਕਿਵੇਂ ਕਰਾਂਗੇ? ਇਹ ਪ੍ਰਸ਼ਾਸਨ ਨੂੰ ਵੀ ਵੱਡਾ ਸਵਾਲ ਬਣਦਾ ਹੈ ਕਿ ਪ੍ਰਸ਼ਾਸਨ ਨੂੰ ਚਾਹੀਦਾ ਪਿੰਡਾਂ ਦੇ ਵਿੱਚ ਜੇ ਜਿਹੜੀਆਂ ਮੋਟਰ ਮੋਟਰਾਂ ਲੱਗੀਆਂ ਹੋਈਆਂ, ਲੋਕਾਂ ਦੀਆਂ ਮੋਟਰਾਂ ਵੀ ਹੈਗੀਆਂ, ਉਹ ਵੀ ਕੱਟ ਸਕਦੇ ਹੋ, ਉਹਦਾ ਵੀ ਤਾਰ ਦੀ ਕੀਮਤ ਉਨੀ ਹੋਵੇ ਜਿੰਨੀ ਇਸ ਤਾਰ ਦੀ ਹੈ। ਪਰ ਲੇਕਿਨ ਸਾਡਾ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਵੀ ਸਾਰੇ ਲੋਕ ਪਿੰਡਾਂ ਦੇ ਲੋਕ ਅਲਰਟ ਹੋ ਜਾਓ। ਪਿੰਡਾਂ ਦੇ ਵਿੱਚ ਜਿਹੜੇ ਪਹਿਰੇ ਦੇਣ ਵਾਸਤੇ ਨੌਜਵਾਨਾਂ ਦੀਆਂ ਕਮੇਟੀਆਂ ਗਠਿਤ ਕਰਨੀ ਦੇਣੀ ਚਾਹੀਦੀਆਂ, ਕਿਉਂਕਿ ਹੁਣ ਸੁਰੱਖਿਅਤ ਕੋਈ ਨਹੀਂ ਹੈਗਾ ਇਸ ਵੇਲੇ। ਤੇ ਜਿਵੇਂ ਨਸ਼ਿਆਂ ਨੂੰ ਕੇ- ਲੈ ਕੇ ਜਿਹੜੇ ਨਸ਼ੇੜੀ ਹੈ, ਉਹ ਆਪਣੇ ਨਸ਼ੇ ਦੀ ਪੂਰਤੀ ਕਰਨ ਵਾਸਤੇ, ਪੈਸੇ ਦੀ ਪੂਰਤੀ ਪਰ, ਕਿਉਂਕਿ ਜਿਵੇਂ ਦਾ ਨਸ਼ਾ ਆਪਾਂ ਅ, ਡਿੰਪਲ ਜੀ, ਆਪਾਂ ਦੇਖਦੇ ਹਾਂ ਵੀ ਨਸ਼ਾ ਅ, ਜਿਵੇਂ ਜਿਵੇਂ ਕਹਿੰਦੇ ਵੀ ਨਸ਼ਿਆਂ ਵੱਲ ਆਪਾਂ ਕੰਟਰੋਲ ਕੀਤਾ ਜਾ ਰਿਹਾ, ਪਰ ਕਹਿੰਦੇ ਵੀ ਜਿਹੜੀ ਪੰਜ ਸੌ ਦੀ ਪੁੜੀ ਆ ਉਹ ਦੋ ਹਜ਼ਾਰ ਦੀ ਮਿਲਣੀ ਸ਼ੁਰੂ ਹੋ ਗਈ, ਜਿਵੇਂ ਜਿਵੇਂ ਅਮ, ਕਹਿੰਦੇ ਵੀ ਉਹ ਇਦਾਂ ਹੀ ਹੋ ਰਿਹਾ ਨਾ।
ਹਾਂਜੀ ਹਾਂਜੀ, ਉਹ ਤਾਂ ਇਸੇ ਤਰ੍ਹਾਂ ਨਸ਼ੇ ਦਾ ਤਾਂ ਚਲੋ ਵੱਧ ਰਹੀ ਹੈ। ਜਿਵੇਂ ਸਾਨੂੰ ਤਾਂ ਇਸ ਬਾਰੇ ਨਸ਼ੇ ਬਾਰੇ ਅਸੀਂ ਕਦੇ ਕੋਈ ਕਿਸੇ ਤਰ੍ਹਾਂ ਕਰਿਆ ਹੀ ਨਹੀਂ ਹੈਗਾ, ਸਾਨੂੰ ਵੀ ਇਹਦੇ ਬਾਰੇ ਪਤਾ ਨਹੀਂ, ਪਰ ਹੈ ਤਾਂ ਨਸ਼ੇ ਵਾਲਿਆਂ ਦਾ ਹੀ ਕੰਮ ਹੈ ਜੀ।
ਹੂੰ ਨਹੀਂ, ਜਦੋਂ ਨਸ਼ਾ ਨਸ਼ਾ
ਉਹ ਨਸ਼ੇ ਵਾਲੇ ਹੀ। ਹੁਣ ਸਾਡੀ ਤਾਰ ਇਹ ਸਿਰਫ ਜ਼ਿਆਦਾ ਨਹੀਂ ਤਾਂ ਅੱਠ ਨੌ ਹਜ਼ਾਰ ਦੇ ਕਰੀਬ ਤਾਰ ਆਉਣੀ ਹੈ, ਤੇ ਜਿਹੜੀ ਨਸ਼ੇ ਵਾਲਿਆਂ ਨੇ ਵੇਚਣੀ ਹੈ ਉਹਨਾਂ ਹਜ਼ਾਰ ਰੁਪਏ ਦੀ ਵੀ ਨਹੀਂ ਵਿਕਣੀ ਹੈ।
ਹੂੰ ਹੂੰ
ਕਿੱਲੋਆਂ ਦੇ ਭਾਅ ਦੇ ਵਿੱਚ ਜਾਂਦੀ ਹੈ, ਸਾਨੂੰ ਮੀਟਰਾਂ ਦੇ ਵਿੱਚ ਮਿਲਣੀ ਹੈ ਜੀ, ਤੇ ਸਾਡਾ ਤਾਂ ਨੁਕਸਾਨ ਜ਼ਿਆਦਾ ਹੈ ਨਾ।
ਬਿਲਕੁਲ ਜੀ, ਮੈਂ ਇਹ ਗੱਲ ਜ਼ਰੂਰ ਕਹਾਂਗਾ ਕਿ ਨਸ਼ੇੜੀ ਜਿਹੜੇ ਹੈ, ਨਾਲੇ ਤਾਂ ਉਧਰ ਨਸ਼ਿਆਂ ਦੀ ਗੱਲ ਕੀਤੀ ਜਾ ਰਹੀ ਹੈ ਤੇ ਨਾਲੇ ਚੋਰੀਆਂ ਦੀ। ਹੁਣ ਸਰਕਾਰ ਨੂੰ, ਭਗਵੰਤ ਮਾਨ ਸਰਕਾਰ ਨੂੰ ਨਸ਼ੇੜੀ ਆ ਜਿਹੜੀ ਚੋਰੀਆਂ ਨੂੰ ਵੀ ਸ਼ਾਮਲ ਕਰ ਦੇਣਾ ਚਾਹੀਦਾ। ਜਿਹੜੇ ਲੋ- ਨਸ਼ੇ ਵੇਚਦੇ ਨੇ, ਉਹਨਾਂ ਦੇ ਨਾਲ ਇੱਕ ਧਾਰਾ ਹੋਰ ਜੋੜ ਦੇਣੀ ਚਾਹੀਦੀ ਕਿ ਉਹ ਨਸ਼ੇ ਉਹ ਚੋਰੀਆਂ ਵੀ ਕਰਦੇ ਆ। ਪਰ ਲੇਕਿਨ ਇਹਨੂੰ ਗੰਭੀਰ ਬਹੁਤ ਮੁੱਦਾ ਹੈ, ਇਸ ਦੇ ਉੱਤੇ ਕਦਮ ਚੱਕਣੇ ਚਾਹੀਦੇ ਆ। ਅੱਜ ਸਾਡੇ ਪਿੰਡ ਦੀ ਤਾਰ ਵੱਢੀ ਗਈ ਹੈ, ਕੱਲ ਕਿਸੇ ਹੋਰ ਦੀ ਵੱਢੀ ਜਾਵੇਗੀ, ਤੇ ਹੁਣ ਇਸ ਮੁੱਦੇ ਦੇ ਉੱਤੇ ਗੰਭੀਰਤਾ ਦੇ ਨਾਲ ਸੋਚਣ ਦੀ ਲੋੜ ਹੈ। ਧੰਨਵਾਦ।